ਸਰਕਾਰ ਦੇ ਕੰਮ ਨਿਕੰਮੇ, ਫੇਰ ਕਹੇਗੀ ਖਾੜਕੂ ਜੰਮੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਸਰਕਾਰੀ ਹਸਪਤਾਲ ਵਿਖੇ ਧਰਨਾ ਲਾਇਆ ਜੀ ਸੁਨੇ, ਇਹ ਕਾਹਦੇ ਵਾਸਤੇ ਲਾਇਆ ਜੀ?
ਇੱਕ ਤਾਂ ਸਾਡੇ ਕੱਟੇ ਹੋਏ ਭੱਤਿਆਂ ਨੂੰ ਬਹਾਲ ਕਰਨ ਵਾਸਤੇ ਤੇ ਦੂਜਾ ਸਾਡੀ ਜਿਹੜੀ ਅਠਵੰਜਾ ਸਾਲ ਦੀ ਪਾਲਿਸੀ ਲਾਗੂ ਕਰੀ ਹੈ ਸਰਕਾਰ ਨੇ, ਉਹਨੂੰ ਰੱਦ ਕਰਨ ਵਾਸਤੇ ਜੀ।
ਠੀਕ ਹੈ ਜੀ।
ਸਾਨੂੰ ਖਾਲੀ ਹੱਥ ਭੇਜ ਰਹੇ ਨੇ ਜੀ, ਇਸ ਕਰਕੇ ਅਸੀਂ ਕਹਿੰਦੇ ਵੀ ਸਾਡੀ ਅਠਵੰਜਾ ਤੋਂ ਪੈਂਹਠ ਸਾਲ ਕੀਤੀ ਜਾਵੇ ਤੇ ਕੁਝ ਦੇ ਕੇ ਸਾਨੂੰ ਘਰੇ ਭੇਜਿਆ ਜਾਵੇ ਤੇ ਦਸ ਦਸ ਹਜ਼ਾਰ ਰੁਪਏ ਮਹੀਨਾ ਸਾਡੀ ਪੈਨਸ਼ਨ ਹੋਵੇ।
ਠੀਕ ਹੈ।
ਤੇ ਸਾਡੇ ਬਹੁਤ ਕੰਮ ਕੱਟੇ ਜੀ।
ਸਾਨੂੰ ਸਾਨੂੰ
ਸਾਡੀ ਜੜੇ ਕੱਟਤੀ ਜੀ। ਇੱਕ ਤਾਂ ਇਹਨਾਂ ਨੇ ਪਹਿਲਾਂ ਤਾਂ ਸਾਨੂੰ ਰੱਖ ਲਿਆ ਜੀ, ਜਾਂ ਰੀੜ੍ਹ ਦੀ ਹੱਡੀ ਕਹਿੰਦੇ ਇੱਕ ਪਾਸੇ ਤਾਂ ਸਰਕਾਰ ਸਾਨੂੰ, ਦੂਜੇ ਪਾਸੇ ਸਾਨੂੰ ਕੱਢ ਰਹੀ ਹੈ ਜੀ। ਜਦ ਹੁਣ ਸਾਰਾ ਸਰਕਾਰ ਪਾਸੇ ਸਾਰਾ ਕੰਮ ਵਧੀਆ ਚਾਲੂ ਹੋ ਗਿਆ, ਹੁਣ ਸਾਨੂੰ ਦੁੱਧ ਵਾਂਗੂ ਮੁੱਕੀ ਤੋਂ ਕੱਢ ਰਹੇ ਨੇ, ਕੱਢ ਰਹੀ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕੰਮ ਰੱਦ ਕੀਤੇ ਜਾਣ ਜੀ, ਉਹਨਾਂ ਨੂੰ ਲਾਗੂ ਕਰਿਆ ਜਾਵੇ ਦੁਬਾਰੇ।
ਠੀਕ ਹੈ।
ਤੇ ਉਮਰ ਵਧਾ ਕੇ ਪੈਂਹਠ ਸਾਲ ਕੀਤੀ ਜਾਵੇ। ਚਲੇਗੀ ਨਹੀਂ ਚਲੇਗੀ। ਪੰਜਾਹ ਸਾਲਾਂ ਦੀ ਸੜਕ ਤੇ ਖਾਲੀ ਪੀਪੇ ਖੜਕਦੇ, ਮਾਨ ਤੇਰੀ ਸੜਕ ਤੇ ਖਾਲੀ ਪੀਪੇ ਖੜਕਦੇ। ਅਠਵੰਜਾ ਸਾਲ ਵਾਲੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਠਵੰਜਾ ਸਾਲ ਵਾਲੀ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਬਹਾਲ ਕਰੋ, ਬਹਾਲ ਕਰੋ, ਕੱਟੇ ਹੋਏ ਭੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕੱਟੇ ਹੋਏ ਭੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਂ, ਸੈਂਟਰ ਸਰਕਾਰ ਹਾਏ ਹਾਏ, ਹਾਏ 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 ਹਾਏ। ਰੱਦ ਕਰ ਹਾਏ ਹਾਏ, ਹਾਏ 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 ਹਾਏ। ਸਿਹਤ ਮੰਤਰੀ ਹਾਏ ਹਾਏ, ਹਾਏ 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 ਹਾਏ। ਮੈਨੂੰ ਸੁਣਿਆ ਹਾਏ ਹਾਏ, ਹਾਏ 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 ਹਾਏ।
ਸਿਹਤ ਮੰਤਰੀ ਵੀਰ ਜੀ, ਸਾਡੇ ਅਮ, ਕੁੜੀਆਂ ਦੇ ਅਠਵੰਜਾ ਸਾਲ ਦੀਆਂ ਕੁੜੀਆਂ ਨੂੰ ਜਿਹੜਾ ਉਹ ਕੱਢਣ ਲੱਗ ਗਏ ਸੀ ਤੇ ਕੋਈ ਉਹਨਾਂ ਦਾ ਅਸੀਂ ਕਿਸੇ ਵੀ ਉਸ 'ਚ ਨਹੀਂ ਆਉਂਦੇ ਹੈਗੇ, ਲਾਗੂ ਕਰਿਆ ਹੈਗਾ ਸਾਨੂੰ ਤੇ ਕੱਟ ਰਹੇ ਨੇ ਸਾਡਾ ਅ, ਸਾਨੂੰ ਕੱਢ ਰਹੇ ਨੇ, ਆਈ ਕੁਛ ਵੀ ਨਹੀਂ ਦਿੰਦੇ ਦਿੰਦੇ ਹੈਗੇ। ਸਾਨੂੰ ਇਹਨਾਂ ਨੇ ਦੇਣਾ ਪੰਜ ਲੱਖ ਜਾਂ ਕੁਛ ਹੋਰ ਦੇਣਾ। ਪਹਿਲਾਂ ਤਾਂ ਉਮਰ ਦੀ ਸੀਮਾ ਇਹਨਾਂ ਨੂੰ ਵਧਾਉਣੀ ਚਾਹੀਦੀ ਹੈ, ਘੱਟੋ ਘੱਟ ਪੈਂਹਠ ਸਾਲ ਦੀ ਉਮਰ ਕਰਨੀ ਚਾਹੀਦੀ ਹੈ। ਬਾਕੀ ਸਾਡੀ ਤਨਖਾਹ ਨਹੀਂ ਕੋਈ ਵੀ ਲਾਈ ਤੇ ਅਸੀਂ ਆਸ਼ਾ ਵਰਕਰ ਦਾ ਕੰਮ ਚਾਰ ਚਾਰ ਪੰਜ ਪੰਜ ਸੌ ਰੁਪਈਏ ਤੇ ਸ਼ੁਰੂ ਕਰਿਆ ਹੈਗਾ ਜੀ। ਸਾਨੂੰ ਇੰਨੇ।